ਆਹ ਛੋਟੀ ਜਿਹੀ ਚੂਹੀ ਜਾਂਦੀ ਸੀਗੀ ਸੜਕ ਤੇ, ਨਿੱਕੀ ਜੀ। ਇਦਾਂ ਦੀਆਂ ਚੀਜ਼ਾਂ ਤੇ ਜਾਂਦੀਆਂ ਨੇ ਸਾਈਕਲ ਤੇ ਜਾਂਦੇ ਆ। ਕਿੰਨੇ ਸੋਹਣੇ ਲੱਗਦੇ ਨੇ ਸਾਰੇ ਜਾਣੇ ਬੈਠੇ, ਆਰਾਮ ਨਾਲ ਬੈਠੇ, ਜਿਵੇਂ ਬੱਦਲ ਹੇਠਾਂ ਆ ਗਏ ਹੋਣ ਕਣਕਾਂ ਨੂੰ ਛਾਂ ਕਰਨ। ਵੇਖੋ ਕਿੰਨੇ ਸੋਹਣੇ ਰੰਗ ਨਿਕਲ ਰਹੇ ਨੇ ਆਕਾਸ਼ ਦੇ ਵਿੱਚ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਆਸ ਕਰਦਾ ਹਾਂ ਕਿ ਤੁਸੀਂ ਸਾਰੇ ਖੁਸ਼ ਹੋਵੋਗੇ। ਤੇ ਦੋਸਤੋ, ਅੱਜ ਆਪਾਂ ਫੇਰ ਚੱਲੇ ਹਾਂ ਗੁਰੂ ਘਰ ਮੱਥਾ ਟੇਕਣ। ਤੇ ਅੱਜ ਵੀ ਜੀ ਬਹੁਤ ਸੋਹਣਾ ਦਿਨ ਚੜ੍ਹਿਆ ਹੋਇਆ ਹੈ, ਧੁੱਪ ਸੋਨੇ ਵਾਂਗੂ ਚਮਕ ਰਹੀ ਆ। ਤੇ ਜੀ ਅੱਜ ਮੈਂ ਦਸ ਮਿੰਟ ਲੇਟ ਹੋ ਗਿਆ ਹਾਂ, ਇਸ ਕਰਕੇ ਥੋੜ੍ਹਾ ਤੇਜ਼ੀ ਦੇ ਵਿੱਚ। ਤੇ ਰਸਤੇ 'ਚ ਜਾਂਦੇ ਅੱਜ ਫੇਰ ਅੱਖ ਦੇ ਵਿੱਚ ਮੱਛਰ ਪੈ ਗਿਆ ਤੇ ਕਾਫੀ ਆ ਮੱਛਰ ਰਸਤੇ ਦੇ ਵਿੱਚ, ਪਰ ਉਸ ਦਿਨ ਜ਼ਿਆਦਾ ਕੰਮ ਖਰਾਬ ਹੋ ਗਿਆ ਸੀ, ਅੱਜ ਤਾਂ ਕਾਫੀ ਲੋਟ ਆ ਗਿਆ। ਆ ਤੁਸੀਂ ਦੇਖ ਸਕਦੇ ਹੋ ਜੀ, ਫਸਲਾਂ ਕਣਕਾਂ ਖੜੀਆਂ ਨੇ ਤੇ ਇੱਧਰ ਆਲੂ ਖੜੇ ਨੇ, ਸਭ ਕੁਝ ਪੂਰਾ ਵਧੀਆ ਹੈ। ਤੇ ਉੱਧਰ ਕਾਲਾ ਬਾਬਾ ਜੀ ਲੱਗੇ ਹੋਏ ਨੇ ਆਪਣਾ ਕੰਮ ਕਰਨ, ਕਿਰਤ ਕਰਨ। ਸਤਿ ਸ੍ਰੀ ਅਕਾਲ ਬਾਬਾ ਜੀ। ਤੇ ਬਾਬਾ ਜੀ ਗੱਠੇ ਲਾ ਕੇ ਹਟੇ ਨੇ। ਤੇ ਜੀ ਹੁਣ ਕੀਰਤਨ ਵੀ ਪੰਦਰਾਂ ਮਿੰਟ ਲੇਟ ਸ਼ੁਰੂ ਹੁੰਦਾ ਹੈ। ਪਹਿਲਾਂ ਪੌਣੇ ਪੰਜ ਹੁੰਦਾ ਸੀ, ਹੁਣ ਪੰਜ ਵਜੇ ਹੁੰਦਾ ਹੈ, ਕਿਉਂਕਿ ਹੁਣ ਦਿਨਾਂ ਦਾ ਕਾਫੀ ਫਰਕ ਪੈ ਗਿਆ, ਦਿਨ ਵੱਡੇ ਹੋ ਗਏ। ਤੇ ਜੀ ਜਾਂਦਿਆਂ ਨੂੰ ਆਪਾਂ ਨੂੰ ਗਰਮੀ ਆ ਜਾਂਦੀ ਆ ਧੁੱਪੇ, ਆਉਂਦਿਆਂ ਨੂੰ ਠੰਡ ਹੋ ਜਾਂਦੀ ਆ, ਤਾਂ ਆਪਾਂ ਕੋਟ ਪਾ ਕੇ ਹੀ ਆਈਦਾ ਪਹਿਲਾਂ ਹੀ ਘਰੋਂ। ਤੇ ਅੱਜ ਵੀ ਆਪਾਂ ਪੂਰੇ ਸਮੇਂ ਤੇ ਪਹੁੰਚ ਗਏ ਹਾਂ ਜੀ। ਮੈਨੂੰ ਲੱਗਦਾ ਸੀ ਕਿ ਪੰਜ ਸੱਤ ਮਿੰਟ ਲੇਟ ਹੋਵਾਂਗੇ, ਪਰ ਆਪਾਂ ਖਿੱਚ ਕੇ ਲਾਤਾ ਵਾ। ਆਹ ਛੋਟੀ ਜਿਹੀ ਚੂਹੀ ਜਾਂਦੀ ਸੀਗੀ ਸੜਕ ਤੇ, ਨਿੱਕੀ ਜੀ। ਇਦਾਂ ਦੀਆਂ ਚੀਜ਼ਾਂ ਤੇ ਜਾਂਦੀਆਂ ਨੇ ਸਾਈਕਲ ਤੇ ਜਾਂਦੇ ਆ, ਨਹੀਂ ਤਾਂ ਕੀ ਪਤਾ ਲੱਗਦਾ ਦੋਸਤੋ। ਮੇਰਾ ਪਰਛਾਵਾਂ। ਆਹ ਵੇਖੋ ਦੋਸਤੋ, ਤਾਰਾਂ ਦੇ ਉੱਤੇ ਕਿਵੇਂ ਪੰਛੀ ਬੈਠੇ ਨੇ, ਵੇਖੋ ਕਿੰਨੇ ਸੋਹਣੇ ਲੱਗਦੇ ਨੇ ਸਾਰੇ ਜਾਣੇ ਬੈਠੇ, ਆਰਾਮ ਨਾਲ ਬੈਠੇ ਨੇ। ਤੇ ਹੁਣ ਦਿਨ ਵੀ ਢਲ ਰਿਹਾ ਹੈ ਤੇ ਫੇਰ ਜੀ ਇਹ ਆਪਣੇ ਆਲਣਿਆਂ ਦੇ ਵਿੱਚ ਚਲੇ ਜਾਣਗੇ।
ਤੇ ਆ ਬਹੁਤ ਸੋਹਣਾ ਮਾਹੌਲ ਆ, ਵੇਖੋ ਕਿੰਨੇ ਸੋਹਣੇ ਰੰਗ ਨਿਕਲ ਰਹੇ ਨੇ ਆਕਾਸ਼ ਦੇ ਵਿੱਚ। ਵੇਖੋ, ਕਿਉਂਕਿ ਸੂਰਜ ਹੁਣ ਢਲ ਰਿਹਾ ਹੌਲੀ ਹੌਲੀ, ਮਤਲਬ ਕਿ ਚੰਗੀ ਤਰ੍ਹਾਂ ਹਾਲੇ ਢਲਿਆ ਨਹੀਂ ਹੈਗਾ। ਜਿਵੇਂ ਜਿਵੇਂ ਹੌਲੀ ਹੌਲੀ ਢਲ ਰਿਹਾ ਤਾਂ ਉਹਦੇ ਰੰਗ ਨੇ ਜਿਹੜੇ ਉਹ ਆਪਾਂ ਨੂੰ ਦਿਸ ਰਹੇ ਨੇ। ਬਹੁਤ ਸੋਹਣਾ ਜੀ ਮਾਹੌਲ। ਤੇ ਹੁਣ ਠੰਡ ਵੀ ਹੋ ਗਈ ਆ। ਤੇ ਜੀ ਗੁਰੂ ਘਰ ਬਹੁਤ ਮਨ ਲੱਗਿਆ।
ਕਾ ਜਾਨ ਕਾ ਜੋਗੀ ਜੋਗੀ ਬੀਜ ਰਾਜ ਭਰ ਜੋਦੀਓ ਜੋਰ ਖਾਲਸਾ ਲੋਕ ਸਵਾਰ ਨਮਸਕਾਰ ਤਾਇ ਹਮਾਰਾ ਜਬਰ ਖਾਲਸਾ ਜਗਤ ਮਨਾਇਓ ਦੇਵ ਦਾ ਜਸਨ ਸਜਾਇਓ।
ਬਹੁਤ ਸੋਹਣਾ ਜੀ।
ਆਸਾਂ ਤੇ ਕਾਇਮ ਤਾਰਾ ਸੋਇ ਗੁਰੂ ਸਮਝੇ ਹਮਾਰਾ ਨਮਸਕਾਰ ਹਮਾਰੀ।
ਕਣਕ ਨੂੰ ਪਾਣੀ ਲੱਗਿਆ ਹੋਇਆ ਹੈ ਤੇ ਭਾਫਾਂ ਨਿਕਲ ਰਹੀਆਂ ਨੇ ਨਿੱਘੇ ਨਿੱਘੇ ਪਾਣੀ ਦੀਆਂ, ਬਹੁਤ ਸੋਹਣੀਆਂ ਲੱਗਦੀਆਂ, ਵੇਖਣ ਵਾਲਾ ਮਾਹੌਲ ਹੈ। ਐਨ ਪਾਣੀ ਨਾਲ ਲੱਦੀਆਂ ਖੜੀਆਂ ਕਣਕਾਂ ਤੇ ਉੱਤੇ ਭਾਫ ਚਿੱਟੀ ਚਿੱਟੀ ਧੂਏ ਦੇ ਬੱਦਲ ਇਦਾਂ ਦੇ ਲੱਗ ਰਹੇ ਨੇ ਦੇਖਣ ਨੂੰ, ਜਿਵੇਂ ਬੱਦਲ ਹੇਠਾਂ ਆ ਗਏ ਹੋਣ ਕਣਕਾਂ ਨੂੰ ਛਾਂ ਕਰਨ। ਉਹ ਆਪਣੇ ਪਿੰਡ ਦਾ ਟਾਵਰ। ਤੇ ਬਸ ਆਪਾਂ ਆਪਣੇ ਪਿੰਡ ਦੇ ਵਿੱਚ ਐਂਟਰ ਹੋਈ ਗਏ ਹਾਂ ਜੀ। ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਮੇਰੀ ਵੀਡੀਓ ਵੇਖਣ ਵਾਸਤੇ। ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ, ਮਿਹਰਬਾਨੀ।